ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਮਨੀ ਸਾਹਿਬ। ਕੱਲ੍ਹ ਆਪਾਂ ਪਹਿਲੀ ਅਸ਼ਟਪਦੀ ਦੀ ਪੰਕਤੀ ਲਈ ਸੀ, ਉਹਦੀ ਫਿਰ ਆਪਾਂ ਵਿਚਾਰ ਕਰ ਲੈਂਦੇ ਹਾਂ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਸਤਿਗੁਰ ਸਮਝਾਉਂਦੇ ਨੇ ਭਾਈ, ਸਿਮਰੋ ਤੋਂ ਭਾਵ ਸਮਝ ਸਮਝ ਕੇ ਵਿਚਾਰ ਕੇ ਇਹਨੂੰ ਪੜ੍ਹੋ, ਜਿਹੜਾ ਸਾਡਾ ਆਚਰਣ ਬਦਲ ਜਾਵੇ, ਸਾਡਾ ਜੀਵਨ ਬਦਲ ਜਾਵੇ। ਜਿਵੇਂ ਸਤਿਗੁਰਾਂ ਨੇ ਸਮਝਾਇਆ ਲਾਵਾਂ ਦੇ ਵਿੱਚ, ਪਹਿਲੜੀ ਲਾਮ ਦੇ ਵਿੱਚ, ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬੁੱਧੀ ਦਾ ਬਦਲ ਜਾਣਾ, ਬਿਰਤੀ ਦਾ ਬਦਲ ਜਾਣਾ। ਜੇ ਸਾਡੇ 'ਚ ਚੇਂਜ ਨਹੀਂ ਆ ਰਹੀ, ਸਮਝ ਕੇ ਸਾਡੇ ਕਲੇਸ਼ ਨਹੀਂ ਖਤਮ ਹੋ ਰਹੇ, ਤਾਂ ਫਿਰ ਅਸੀਂ ਕੁਰਾਹੇ ਪੈ ਗਏ। ਜੋ ਸਤਿਗੁਰਾਂ ਨੇ ਸਾਨੂੰ ਸਮਝਾਇਆ ਉਸ ਰਾਹ 'ਤੇ ਨਹੀਂ ਚੱਲੇ ਅਸੀਂ। ਸਤਿਗੁਰਾਂ ਨੇ ਸਮਝਾਇਆ ਵੀ ਲੋਭ ਦਾ ਤਿਆਗ ਕਰਨਾ, ਮੋਹ ਦਾ ਤਿਆਗ ਕਰਨਾ, ਉਹੀ ਤਾਂ ਭਗਤੀ ਹੈ ਭਾਈ। ਪਰ ਆਪਾਂ ਤਾਂ ਆਪਦੀ ਮੱਤ ਨਾਲ ਹੀ ਸਾਰਾ ਕੁਛ ਪੂਰਾ ਮੰਨੀ ਬੈਠੇ ਹਾਂ, ਪੂਰਾ ਕਰ ਰਹੇ ਹਾਂ। ਨਹੀਂ ਭਾਈ, ਇਹ ਗਲਤੀ ਕਰਨੀ। ਆਓ ਸਾਰੇ ਮਿਲ ਕੇ ਉਹਨੂੰ ਵਿਚਾਰੀਏ, ਸਮਝੀਏ ਤਾਂ ਸਾਡਾ ਸੰਸਾਰ 'ਤੇ ਆਉਣਾ ਸਫਲ ਹੋਵੇ।